ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਚਿੱਟੇ ਬਾਜ਼ ਜਿਹੜੇ ਸਾਰੇ ਦੌੜਦੇ ਹੋਏ ਨਜ਼ਰ ਆ ਰਹੇ ਆ। ਸੋ ਇਹ ਲਗਾਤਾਰ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਆ ਜਿਹੜੀ ਇਸ ਟਾਈਮ ਇੱਥੇ ਕੀਤੀਆਂ ਜਾ ਰਹੀਆਂ ਨੇ।
ਨੌਜਵਾਨ ਭੱਜ ਰਿਹਾ ਵਾ ਦੂਜਾ।
ਸੋ ਤੁਹਾਨੂੰ ਦੱਸ ਦਈਏ ਕਿ ਬਿਲਕੁਲ ਇਹਦੇ ਨਾਲ ਜਿਹੜਾ ਆ ਇੱਕ ਓਟ ਦਾ ਜਿਹੜਾ ਸੈਂਟਰ ਪੈਂਦਾ ਆ, ਜਿੱਥੇ ਜਿਹੜੀਆਂ ਆ ਦਵਾਈਆਂ ਮਿਲਦੀਆਂ ਆ। ਸੋ ਦਿਖਾ ਦਈਏ ਤੁਹਾਨੂੰ ਤਸਵੀਰਾਂ, ਗਲਾਸ ਜਿਹੜੇ ਆ ਇੱਥੇ ਇਹਨਾਂ ਨੇ ਭਰੇ ਹੋਏ ਆ, ਨਿਡਲਾਂ ਜਿਹੜੀਆਂ ਇੱਥੇ ਪਈਆਂ ਹੋਈਆਂ।
ਗੋਲੀਆਂ ਕਿੰਨੀਆਂ ਪਈਆਂ ਓਟ ਦੀਆਂ? ਉਧਰ ਚਲ ਗਿਆ ਹੁਣ। ਓਟ ਦੀਆਂ ਗੋਲੀਆਂ ਕਿੰਨੀਆਂ ਪਈਆਂ?
ਸੋ ਉੱਥੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਸਾਰੀਆਂ ਓਟ ਦੀਆਂ ਗੋਲੀਆਂ ਵਾ ਜਿਹੜੇ ਇੱਥੇ ਜਿਹੜਾ ਸਰਕਾਰੀ ਜਿਹੜਾ ਓਟ ਦਾ ਆ, ਜਿਹੜੀ ਓਟ ਦੀਆਂ ਗੋਲੀਆਂ ਜਿੱਥੋਂ ਮਿਲਦੀਆਂ ਹੈਗੀਆਂ। ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਸਾਡੇ ਵੱਲੋਂ ਖਬਰਾਂ ਜਿਹੜੀਆਂ ਵਾ ਪ੍ਰਕਾਸ਼ਿਤ ਕੀਤੀਆਂ ਜਾ ਰਹੀਆਂ। ਪਹਿਲੇ ਸਰਕਾਰ ਵੱਲੋਂ ਇਹ ਕੀਤਾ ਜਾਂਦਾ ਸੀਗਾ ਕਿ ਜੀਭ ਦੇ ਥੱਲੇ ਆਪ ਜਿਹੜੇ ਆ ਡਾਕਟਰ ਉਹ ਓਟ ਦੀ ਗੋਲੀਆਂ ਰੱਖਦੇ ਸੀਗੇ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਹੁਣ ਜਦੋਂ ਦੀ ਇਹਨਾਂ ਨੇ ਓਟ ਦੀਆਂ ਗੋਲੀਆਂ ਦੇਣੀਆਂ ਜਿਹੜੀਆਂ ਵਾ ਸ਼ੁਰੂ ਕਰ ਦਿੱਤੀਆਂ ਤੇ ਜਿਹੜੇ ਲੋਕ ਨੇ ਓਟ ਦੀਆਂ ਗੋਲੀਆਂ ਦਾ ਇਸਤੇਮਾਲ ਨਹੀਂ ਕਰਦੇ, ਬਲਕਿ ਓਟ ਦੀ ਜਿਹੜੀ ਗੋਲੀਆਂ ਵਾ ਜਾਂ ਤਾਂ ਉਹਨੂੰ ਪਾਣੀ ਦੇ ਵਿੱਚ ਗਰਮ ਕਰਕੇ ਉਹਨੂੰ ਇੰਜੈਕਸ਼ਨ ਲਗਾ ਲੈਂਦੇ ਆ, ਜਾਂ ਉਹ ਓਟ ਦੀ ਗੋਲੀ ਜਿਹੜੀ ਆ ਵੇਚ ਕੇ ਉਸ ਤੋਂ ਬਾਅਦ ਜਿਹੜਾ ਆ ਚਿੱਟਾ ਜਿਹੜਾ ਆ ਲਗਾ ਲੈਂਦੇ ਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਗਿਲਾਸ ਜਿਹੜਾ ਇੱਥੇ ਭਰ ਕੇ ਰੱਖਿਆ ਹੋਇਆ।
ਸੋ ਹੋਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ।
ਸੋ ਹੋਰ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਮੋਟਰਸਾਈਕਲ ਦੇ ਹਾਲਾਤ ਦਿਖਾ ਦਿੰਦੇ ਆ। ਇਹ ਉਹੀ ਚਿੱਟੇ ਬਾਜ਼ ਜਿਹੜੇ ਆ ਮੁੰਡੇ ਆ, ਉਹਨਾਂ ਦਾ ਇਹ ਮੋਟਰਸਾਈਕਲ ਆ ਜਿਹੜੇ ਛੱਡ ਕੇ ਜਿਹੜੇ ਦੌੜੇ ਆ। ਸੋ ਮੋਟਰਸਾਈਕਲ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ, ਮੋਟਰਸਾਈਕਲ ਦੇਖਣ ਦੇ ਵਿੱਚ ਵੀ ਜਿਹੜਾ ਇਹ ਲੱਗ ਰਿਹਾ ਕਿ ਜਿਹੜਾ ਇਹ ਮੋਟਰਸਾਈਕਲ ਹੈ
ਸਾਡੇ ਮੋਟਰਸਾਈਕਲ ਚੋਰੀਆਂ ਵਗੈਰਾ ਵੀ ਹੁੰਦੀਆਂ ਹੋਣ,
ਉਹ ਚੋਰੀ ਦਾ ਆ। ਹੋ ਸਕਦਾ ਇਸ ਮੋਟਰਸਾਈਕਲ ਦੇ ਉੱਤੇ ਜਿਹੜੀਆਂ ਵਾਰਦਾਤਾਂ ਵੀ ਕੁਝ ਹੋਈਆਂ ਹੋਣ। ਸੋ ਹੋਰ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਆ ਸਾਂਝੀਆਂ ਕਰ ਦਿੰਦੇ ਆ। ਉੱਥੇ ਇੱਕ ਹੋਰ ਜਗ੍ਹਾ ਜਿਹੜੀ ਸਾਡੇ ਵੱਲੋਂ ਜਿਹੜੀ ਪਹਿਲੇ ਆ ਦਿਖਾਈ ਗਈ ਸੀਗੀ, ਉਹ ਵੀ ਜਿਹੜੀਆਂ ਵਾ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ। ਸੋ ਕੈਮਰਾਮੈਨ ਨੂੰ ਕਹੂੰਗਾ ਜਰਾ ਨਾਲ ਆ ਕੇ, ਇੱਕ ਜਗ੍ਹਾ ਹੋਰ ਹੈ ਜਿੱਥੇ ਸਾਡੇ ਵੱਲੋਂ ਜਿਹੜੀ ਹੈ ਖਬਰ ਕੀਤੀ ਗਈ ਸੀ, ਉਹ ਵੀ ਜਗ੍ਹਾ ਜਿਹੜੀ ਆ ਦੇਖ ਲੈਂਦੇ ਆ।
ਵੇਚਦੇ ਪਏ।
ਸੋ ਤੁਹਾਨੂੰ ਦੱਸ ਦਈਏ ਕਿ ਜਿੱਥੇ ਤੁਹਾਨੂੰ ਯੁਵਕ ਜਿਹੜੇ ਆ ਜ਼ਿਆਦਾ ਜਿਹੜੇ ਖੜੇ ਹੋਏ ਤੁਹਾਨੂੰ ਨਜ਼ਰ ਆ ਰਹੇ ਆ, ਤੁਹਾਨੂੰ ਦੱਸ ਦਈਏ ਕਿ ਉੱਥੇ ਜਿਹੜਾ ਇਹ ਆ ਓਟ ਦਾ ਸੈਂਟਰ ਬਣਿਆ ਹੈ, ਜਿੱਥੇ ਓਟ ਦੀਆਂ ਗੋਲੀਆਂ ਮਿਲਦੀਆਂ ਵਾ। ਉੱਥੇ ਜਿਹੜੀਆਂ ਸਟਿੰਗ ਜਿਹੜਾ ਅਸੀਂ ਕੀਤਾ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਤਸਵੀਰਾਂ ਦੇ ਵਿੱਚ। ਫਿਲਹਾਲ ਪਹਿਲੇ ਦੇਖ ਲਈਏ ਕਿ ਜਿੱਥੇ ਪਹਿਲੇ ਅਸੀਂ ਅ, ਬੰਦੇ ਫੜੇ ਸੀਗੇ, ਉੱਥੇ ਦੁਬਾਰਾ ਉਹ ਬੰਦੇ ਹੈ ਜਾਂ ਨਹੀਂ। ਭੱਜ ਗਏ।
ਇੱਕ ਹੋਰ ਵਿਅਕਤੀ ਦੇਖ ਸਕਦੇ ਆ, ਭਰਿਆ ਟੀਕਾ ਛੱਡ ਕੇ ਭੱਜਿਆ ਵਾ, ਸੋ
ਭਰਿਆ ਛੱਡ ਕੇ। ਭਰਿਆ ਵਾ। ਉਹ ਦੇਖੋ ਭੱਜਿਆ।
ਸੋ ਤਸਵੀਰਾਂ ਦੇਖ ਸਕਦੇ ਹੋ ਕਿ ਵਿਅਕਤੀ ਜਿਹੜਾ ਕਿਸ ਤਰ੍ਹਾਂ ਜਿਹੜਾ ਆ ਉਹ ਦੌੜਦਾ ਪਿਆ।
ਉਹ ਦੇਖੋ, ਉਹ ਦੇਖੋ, ਉਹ ਦੇਖੋ, ਫੜ ਲਿਆ ਉਹਨੇ ਇੱਕ।
ਲਿਆਓ ਲਿਆਓ, ਆਜੋ।
ਸੋ ਆਹ ਦੇਖੋ, ਇਹ ਰੋਡ ਨਾ ਵਾ, ਇਹ ਰੋਡ ਨਾ ਭਾਜੀ।
ਨਹੀਂ, ਰੁਕ ਜਾਓ ਅਜੇ।
ਆਹੀ ਸੀ ਭੱਜਿਆ।
ਆਹ ਦੇਖੋ ਜੀ, ਟੀਕੇ ਕਿਵੇਂ ਭਰ ਭਰ ਵਿਅਕਤੀ ਦਿਖਾ ਲੈਣ ਜਿਹੜਾ ਭੱਜ ਗਿਆ ਸੀ, ਦੁਬਾਰਾ ਫੜ ਲਿੱਤਾ ਗਿਆ ਸਾਡੀ ਟੀਮ ਵੱਲੋਂ।
ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਲੜਕਾ ਜਿਹੜਾ ਆ ਦੌੜਦਾ ਪਿਆ ਸੀ ਜਿਹਨੂੰ ਫੜ ਲਿਆ।
ਭਾਈ, ਉੱਥੇ ਰੈੱਡ ਲਾਈਟ ਏਰੀਆ 'ਚ ਵੀ ਮਾਰੋ ਯਾਰ ਛਾਪਾ। ਚੱਲ ਯਾਰ, ਬਾਅਦ ਮਾਰ ਦੇ।
ਦੌੜਨਾ ਉਹਨੇ ਫੜ ਕੇ।
ਇੱਧਰ ਆ, ਉੱਧਰ ਆ, ਉੱਧਰ ਆ, ਵਾਪਸ ਆ, ਜਿੱਦਾਂ ਟੱਪਿਆ ਸੀ ਇੱਦਾਂ ਹੀ ਵਾਪਸ ਆ ਜਾ।
ਚੜ ਜਾ ਉੱਤੇ।
ਚੜ ਜਾ।
ਆ ਜਾ।
ਇਹ ਟੀਕਾ ਛੱਡ ਕੇ ਭੱਜਿਆ।
ਸੋ ਦੇਖ ਸਕਦੇ ਹੋ ਲੜਕੇ ਨੂੰ ਜਿਹੜਾ ਵਾ ਪਕੜ ਲਿੱਤਾ ਗਿਆ। ਉੱਥੇ ਤੁਹਾਨੂੰ ਇੰਜੈਕਸ਼ਨ ਦਿਖਾ ਦਿੰਦੇ ਆ ਜਿਹੜਾ ਇੱਥੇ ਭਰ ਕੇ ਰੱਖਿਆ ਹੋਇਆ।
ਚੁਕਾ ਸੈਂਟਰ ਫੋਨ ਕਰੋ ਟੋਲ ਫ੍ਰੀ ਨੰਬਰ। ਸੋ ਲਗਾਤਾਰ ਚਿੱਟੇ ਦੇ ਭਰ ਭਰ ਟੀਕੇ ਲਗਾਏ ਜਾਂਦੇ ਵਿਅਕਤੀਆਂ ਵੱਲੋਂ।
ਇਹ ਚਿੱਟਾ ਹੈ ਕਿ ਗੋਲੀ ਘੋਲੀ ਹੈ?
ਗੋਲੀ ਆ ਭਾਈ।
ਇਹ ਗੋਲੀ ਘੋਲੀ ਹੈ। ਇਹ ਜਦੋਂ ਗੋਲੀ ਸਰੀਰ ਦੇ ਵਿੱਚ ਇੰਜੈਕਟ ਕਰਦੇ ਹੋ ਤੁਸੀਂ, ਇਹ ਗੋਲੀ ਤੁਹਾਨੂੰ ਪਤਾ ਜੰਮ ਜਾਂਦੀ ਸਰੀਰ ਦੇ ਅੰਦਰ ਜਾ ਕੇ?
ਨਹੀਂ ਪਤਾ ਭਾਈ।
ਜਿਹੜੀ ਓਟ ਦੀਆਂ ਗੋਲੀਆਂ ਵਿਕਦੀਆਂ, ਇੱਧਰ ਆ ਜਾ ਮੇਰਾ ਭਰਾ ਸਾਈਡ ਤੇ, ਜਿਹੜੀ ਓ- ਓਟ ਦੀਆਂ ਜਿਹੜੀਆਂ ਗੋਲੀਆਂ ਇਹ ਅ, ਜਿਹੜੇ ਸੈਂਟਰ ਵਾਲੇ ਦਿੰਦੇ ਆ, ਹਾਂ, ਉਹੀ ਸੈਂਟਰ ਵਾਲੇ ਦਿੰਦੇ ਆ। ਕਈ ਇੱਥੇ ਲੋਕੀ ਗੋਲੀਆਂ ਵੇਚਦੇ ਵੀ ਹਨ, ਤੇ ਉਹ ਗੋਲੀਆਂ ਵੇਚ ਕੇ ਕੀ ਕਰਦੇ ਆ?
ਪਤਾ ਨਹੀਂ ਭਾਈ, ਵੇਚਦੇ ਗੋਲੀਆਂ ਖਾਣ ਵਾਸਤੇ, ਜਿਹਨੂੰ ਲੋੜ ਹੁੰਦੀ, ਜਿਹੜਾ ਵੱਧ
ਉਹਨੂੰ ਵੇਚ ਦਿੰਦੇ ਆ। ਫਿਰ ਜਿਹੜੀ ਜਿਹੜਾ ਬੰਦਾ ਗੋਲੀਆਂ ਵੇਚਦਾ ਜਾਂ ਜਿਹੜਾ ਜ਼ਿਆਦਾ ਬੰਦਾ ਟੁੱਟਿਆ ਹੋਇਆ ਵਾ, ਉਸ ਤੋਂ ਬਾਅਦ ਉਹ ਸਮਾਨ ਲਾਂਦਾ ਉਹ ਵੇਚ ਕੇ?
ਨਹੀਂ ਭਾਈ।
ਫਿਰ ਕੀ ਕਰਦਾ?
ਸਾਨੂੰ ਨਹੀਂ ਪਤਾ ਭਾਈ, ਆਪਾਂ ਕਿਹੜਾ ਵੇਚੀ ਦੀਆਂ ਯਾਰ। ਸਾਨੂੰ
ਫਿਲਹਾਲ ਤੁਸੀਂ ਜਿਹੜੀ ਗੋਲੀ ਉਹਨਾਂ ਨੇ ਤੁਹਾਨੂੰ ਕੀ ਕਿਹਾ ਆ, ਕਿੱਦਾਂ ਖਾਣੀ ਹੈ?
ਜੀਭ ਥੱਲੇ।
ਤੇ ਤੁਸੀਂ ਟੀਕੇ ਕਾਹਤੋਂ ਲਾਉਂਦੇ ਫਿਰ ਇਹਦੇ ਨਾਲ?
ਭਾਈ ਨਸ਼ੇ ਪਹਿਲਾਂ ਚਿੱਟੇ ਦੇ ਟੀਕੇ ਲਾਉਂਦੇ ਸੀਗੇ, ਹੁਣ ਨਹੀਂ।
ਨਹੀਂ ਨਹੀਂ, ਜਦੋਂ ਆਪਾਂ ਗੋਲੀ ਲੈਂਦੇ ਆ, ਗੋਲੀ ਜੀਭ ਥੱਲੇ ਰੱਖਦੇ ਆ, ਗੋਲੀ ਜੀਭ ਥੱਲੇ ਲ- ਰੱਖ ਕੇ ਕੀ ਫਰਕ ਪੈਂਦਾ ਵਾ ਤੇ ਟੀਕਾ ਲਾ ਕੇ ਕੀ ਫਰਕ ਪੈਂਦਾ? ਦੋਨਾਂ ਦੇ ਵਿੱਚ ਕੀ ਅੰਤਰ ਆ?
ਟੀਕਾ ਭਾਈ ਲਾ ਕੇ ਇਹ ਆ ਵੀ ਟੀਕੇ ਦੇ ਨਾਲ ਉਸ ਟਾਈਮ ਹੋ ਜਾਂਦਾ ਵਾ।
ਤੇ ਉਦਾਂ ਹੌਲੀ ਹੌਲੀ ਹੁੰਦਾ?
ਹੂੰ।
ਤੇ ਜੇ ਹੌਲੀ ਹੌਲੀ ਹੁੰਦਾ, ਕੀ ਚ- ਆਪਾਂ ਨੂੰ ਕੀ ਦਿੱਕਤ ਦਿੱਕਤ ਆ ਉਹਦੇ ਵਿੱਚ? ਜੇ ਜਿਹੜੀ ਜੀ- ਅਹ ਜਿਹੜੀ ਗੋਲੀ ਜੀਭ ਥੱਲੇ ਰੱਖਣ ਵਾਸਤੇ ਆ, ਜੇ ਉਹਨੂੰ ਸਿੱਧਾ ਬੋਡੀ 'ਚ ਇੰਜੈਕਟ ਕਰੇਗਾ, ਕੁਛ ਨਾ ਕੁਛ ਤਾਂ ਦਿੱਕਤ ਹੋਊਗੀ ਉਹਦੇ ਵਿੱਚ।
ਹੋਰ ਵੀ ਇੱਥੇ ਮੁੰਡੇ ਆ ਕੇ ਵਹਿੰਦੇ ਲਾਉਂਦੇ ਆ?
ਹਾਂਜੀ ਭਾਈ, ਬਥੇਰੇ ਯਾਰ ਲਾਉਂਦੇ ਆ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਬਹਿ ਕੇ ਟੀਕੇ ਲਾਉਂਦੇ ਨੂੰ?
ਥੋੜ੍ਹਾ ਟਾਈਮ ਹੀ ਹੋਇਆ ਭਾਈ, ਫਿਰ ਹੋ ਗਿਆ ਹੋਣਾ ਸਾਲ ਕੁ।
ਕਿੰਨਾ ਕੁ? ਸਾਲ ਹੋ ਗਿਆ ਇੱਥੇ ਹੀ ਬਹਿ ਕੇ ਲਾਉਂਦੇ ਹੋ।
ਹੂੰ।
ਸਾਲ ਤੋਂ ਇੱਥੇ ਕਦੀ ਪੁਲਿਸ ਨਹੀਂ ਆਈ?
ਆਉਂਦੀ ਆ ਭਾਈ, ਬਹੁਤ ਵਾਰੀ ਚੱਕ ਹੋਏ ਬੰਦੇ।
ਇਹ ਛੱਡ ਦਿੰਦੀ ਹੈ?
ਮੈਂ ਵੀ ਤੁਹਾਨੂੰ ਪੁਲਿਸ ਵਾਲੇ ਹੀ ਸਮਝ ਕੇ ਦੌੜਿਆ ਸੀਗਾ, ਮੈਨੂੰ ਪਤਾ ਹੁੰਦਾ ਤੁਸੀਂ ਦੂਜੇ ਭਾਈ ਆ, ਮੈਂ ਨਹੀਂ ਤਾਂ ਰੁਕ ਜਾਣਾ ਸੀ।
ਨਹੀਂ ਨਹੀਂ, ਜਦੋਂ ਪੁਲਿਸ ਆਉਂਦੀ ਹੈ ਚੱਕਦੀ ਹੈ, ਉਸ ਤੋਂ ਫਿਰ ਛੱਡ ਦਿੰਦੀ ਹੈ?
ਹੂੰ, ਛੱਡ ਦਿੰਦੀ।
ਤੇ ਪੁੱਛ
ਨਹੀਂ ਨਹੀਂ, ਛੱਡਦੀ ਨਹੀਂ।
ਸਲਾਹ ਕਰ ਲਾ ਭਰਾ, ਛੱਡਦੀ ਹੈ ਕਿ ਨਹੀਂ ਛੱਡਦੀ?
ਨਹੀਂ ਛੱਡਦੀ, ਨਹੀਂ ਛੱਡਦੀ ਮੈਨੂੰ।
ਕੀ ਕਰਦੀ ਪੁਲਿਸ?
ਪੁਲਿਸ ਉਹਨਾਂ ਤੇ ਫਿਰ ਜੇ ਉਹਨਾਂ ਦੇ ਕੋਲੋਂ ਕੁਛ ਨਿਕਲੇ ਫਿਰ ਉਹਨਾਂ ਦੇ ਫਿਰ ਪਰਚਾ।
ਤੈਨੂੰ ਵੀ ਚੱਕਿਆ ਸੀਗਾ ਨਾ?
ਨਹੀਂ।
ਆਪੇ ਤਾਂ ਤੂੰ ਕਿਹਾ ਸਾਨੂੰ ਵੀ ਚੱਕਿਆ ਵਾ। ਹੁਣੇ ਤਾਂ ਤੂੰ ਕਿਹਾ ਵਾ।
ਮੈਂ ਕਦੋਂ ਕਿਹਾ ਭਾਈ, ਮੈਂ ਕਦੋਂ ਕਿਹਾ?
ਹੁਣੇ ਤੂੰ ਕਿਹਾ ਇੱਥੋਂ ਪੁਲਿਸ ਆਂਦੀ ਚੱਕਦੀ ਹੈ।
ਆਹੋ, ਸਾਨੂੰ ਥੋੜੀ ਚੱਕ।
ਤੂੰ ਦੌੜ ਜਾਂਦਾ।
ਮੈਂ ਕਦੋਂ, ਮੈਂ ਤਾਂ ਅੱਜ ਹੀ ਦੌੜਿਆ ਵੀ ਤੁਹਾਨੂੰ ਦੇਖ ਕੇ, ਨਹੀਂ ਤਾਂ ਮੈਂ ਤਾਂ ਕਦੀ ਦੌੜਿਆ ਹੀ ਨਹੀਂਗਾ ਭਾਈ ਇੱਥੇ।
ਨਹੀਂ ਨਹੀਂ, ਮੈਂ ਕਿਹਾ ਉਹੀ ਕਹਿ ਰਿਹਾ, ਜਦੋਂ ਪੁਲਿਸ ਆਂਦੀ ਆ, ਸਾਲ ਹੋ ਗਿਆ ਤੈਨੂੰ ਲਾਂਦੇ ਨੂੰ, ਤੇ ਸਾਲ ਦੇ ਪੁਲਿਸ ਆਈ ਉਦੋਂ ਦੌੜ ਜਾਂਦਾ।
ਆਹ, ਉਦੋਂ ਨਹੀਂ ਹੁੰਦਾ ਮੈਂ ਇੱਥੇ। ਅਸੀਂ ਕਿਹੜਾ ਅਸੀਂ ਭਾਈ ਕੰਮ ਤੇ ਚੱਲ ਜਾਣਾ, ਬਾਹਰ ਮੁੰਡੇ ਖੜੇ ਆ ਯਾਰ।
ਤੇ ਫਿਰ ਪਤਾ ਕਿੱਦਾਂ ਪਤਾ ਪਤਾ ਕਿੱਦਾਂ ਪਤਾ ਕਿੱਦਾਂ ਲੱਗਦਾ ਵਾ ਕਿਸੇ ਪੁਲਿਸ ਆਂਦੀ ਹੈ?
ਸਾਨੂੰ ਹੁਣ ਕੀ ਪਤਾ ਭਾਈ, ਲੋਕੀ ਦੱਸ ਹੀ ਦਿੰਦੇ ਆ।
ਲੋਕੀ ਦੱਸ ਦਿੰਦੇ।
ਤੇ ਹੋਰ।
ਹੁਣ ਤੁਹਾਨੂੰ ਸੈਂਟਰ ਭੇਜਦੀ ਹੈ?
ਗਾਣਾ ਬੰਦਾ ਸੈਂਟਰ।
ਉਹ ਨਹੀਂ ਭਾਈ ਯਾਰ।
ਕਦੀ ਸੈਂਟਰ ਗਿਆ ਹੁੰਦਾ?
ਗਏ ਆ।
ਸੈਂਟਰ ਦੇ ਵਿੱਚ ਕੀ ਹੁੰਦਾ ਜਿਹੜਾ ਇੰਨਾ ਡਰ ਡਰਿਆ ਪਿਆ ਕਿ ਮੈਂ ਸੈਂਟਰ ਦੇ ਵਿੱਚ ਨਹੀਂ ਜਾਣਾ?
ਨਹੀਂ, ਸੈਂਟਰ ਆਪਣੇ ਘਰੇ ਹੀ ਕੱਟਦਾ ਵਾ, ਮਤਲਬ ਕੱਟਿਆ ਹੋਇਆ ਟਾਈਮ, ਸੈਂਟਰ ਸੁੰਟਰ ਨਹੀਂ ਮੈਂ ਕਦੀ ਗਿਆ।
ਤੇ ਫਿਰ ਸੈਂਟਰ ਭੇਜਦੇ, ਸਰਕਾਰ ਨੇ ਸੈਂਟਰ ਬਣਾਏ ਆ, ਤੁਹਾਡੀ ਜਿਹੜੀ ਆ ਲੱਤ ਆ ਚਿੱਟੇ ਦੀ ਟੀਕਿਆਂ ਦੀ ਛੁੱਟ ਜਾਏਗੀ, ਵਧੀਆ ਗੱਲ ਨਹੀਂ?
ਭਾਜੀ ਯਾਰ, ਇਹਦੀ ਤੋੜ ਪਤਾ ਕਿੰਨੀ ਗੰਦੀ ਆ।
ਤੇ ਸੈਂਟਰ ਦੇ ਵਿੱਚ ਉਹੀ ਤਾਂ ਚੀਜ਼ ਦਾ ਇਲਾਜ ਹੋਣਾ ਵਾ, ਹੋਰ ਕਾਹਦਾ ਇਲਾਜ ਹੋਣਾ?
ਡਾਕਟਰੀ ਇਲਾਜ ਥੋੜੀ ਹੋਣਾ ਵਾ, ਉੱਦਾਂ ਜਾ ਕੇ ਉਹਨਾਂ ਨੇ ਬਿਠਾ ਦੇਣਾ, ਕਦੀ ਆਹ ਕਰਦੇ ਕਦੀ ਉਹ ਕਰਦੇ।
ਚਾਵਲ ਵੱਖਰੇ ਵੱਖਰੇ ਕਰਦੇ, ਚਾਹ ਪੱਤੀ ਵੱਖਰੀ ਕਰਦੇ।
ਬਸ ਇਹੀ ਇਹੀ ਕੰਮ ਹੋਣਾ ਵਾ। ਉਹਨਾਂ ਨੇ ਕਿੱਦਾਂ ਡਾਕਟਰੀ ਇਲਾਜ ਥੋੜੀ ਕਰਨਾ ਵਾ, ਜੇ ਬੰਦੇ ਨੂੰ ਤੋੜ ਪੈਂਦੀ ਆ, ਉਹਨਾਂ ਨੇ ਤੋੜ ਪੈਂਦੀ ਆ, ਤੋੜ ਦੇ ਵਿੱਚ ਰਹਿਣ ਦੇਣਾ। ਹੁਣ ਜਾਂ ਸਮੇਂ ਆਪਾਂ ਘਰੇ ਰਹਿ ਕੇ ਜਿਹੜਾ ਛੱਡਣਾ, ਜਦੋਂ ਤੋੜ ਪਈ ਟੀਕਾ ਲਵਾਇਆ ਤਾਕਤ ਦਾ ਵਿੱਚ ਨਾਲ।
ਮਤਲਬ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਸੈਂਟਰ ਬਣੇ ਆ ਉਹ ਉਵੇਂ ਬਣੇ ਆ, ਉਹਦੇ ਵਿੱਚ ਕੋਈ ਇਲਾਜ ਲੂਜ ਨਹੀਂ ਹੈਗਾ।
ਉਵੇਂ ਹੀ ਆ ਬਈ। ਇਲਾਜ ਨਹੀਂ ਹੈਗਾ ਕੋਈ।
ਕੀ ਤੰਗ ਪਰੇਸ਼ਾਨ ਕਰਦੇ ਉੱਥੇ ਬੰਦਿਆਂ ਨੂੰ?
ਉਹ ਉਹ ਨਹੀਂ ਤੰਗ ਪਰੇਸ਼ਾਨ ਕਰਦੇ, ਬੰਦਾ ਆਪ ਹੀ ਤੰਗ ਪਰੇਸ਼ਾਨ ਹੁੰਦਾ ਭਾਈ ਜਦੋਂ ਤੋੜ ਪੈਂਦੀ।
ਤੇ ਕੋਈ ਤਾਂ ਜਿੱਦਾਂ ਹੁਣ ਓੜ ਦੀਆਂ ਜੇ ਗੋਲੀਆਂ ਲੱਗੀਆਂ, ਕੁਛ ਨਾ ਕੁਛ ਤਾਂ ਤੁਹਾਨੂੰ ਦਊਗਾ ਹੀ ਉੱਥੇ, ਕਿ ਜਦੋਂ ਸਰੀਰ ਨੂੰ ਤੋੜ ਪੈਂਦੀ ਆ, ਕੋਈ ਤਾਂ ਦਵਾਈ ਦਊਗੇ, ਤੇ ਹੈ ਨਹੀਂ ਕਿ ਨਹੀਂ ਦੇਣਗੇ।
ਉੱਥੇ।
ਯਾਰ ਦੋਸਤ ਹੈਗੇ ਕਦੀ ਜਿਹੜੇ ਸੈਂਟਰ ਦੇ ਵਿੱਚ ਗਏ ਆ?
ਹਾਂ ਭਾਈ।
ਉਹਨਾਂ ਨੇ ਦੱਸਿਆ ਸੈਂਟਰ 'ਚ ਕੀ ਹੁੰਦਾ, ਕਿੱਦਾਂ ਹੁੰਦਾ?
ਆਹੋ, ਕਹਿੰਦੇ ਚਾਰ ਪੰਜ ਦਿਨ ਪਹਿਲਾਂ ਥੋੜ੍ਹੇ ਦਿਨ ਤੁਹਾਨੂੰ ਕਿੱਦਾਂ ਜੇ ਤੁਸੀਂ ਪੂਰੀ ਗੋਲੀ ਖਾਂਦੇ ਤੁਹਾਨੂੰ ਚੌਥਾ ਹਿੱਸਾ ਦੇ ਦੇਣਾ ਉਹਨਾਂ ਨੇ, ਇੱਕ ਗੋਲੀ ਦੇ ਚਾਰ ਹਿੱਸੇ ਕਰਕੇ ਇੱਦਾਂ ਦਿੰਦੇ ਆ ਪੰਜ ਕੁ ਦਿਨ ਬਾਅਦ।
ਹੂੰ ਹੂੰ ਤੇ ਉਹ ਹੌਲੀ ਹੌਲੀ ਘਟਾਵਾਂਗੇ ਫੇਰ ਹੀ ਛੁੱਟ ਹੋਊਗਾ ਮੇਰਾ ਭਰਾ। ਤੇ ਫਿਰ ਤੁਹਾਨੂੰ ਭੇਜ ਦਈਏ ਸੈਂਟਰ ਅੱਜ?
ਨਹੀਂ ਯਾਰ ਭਾਈ, ਘਰ ਹੈ ਨਹੀਂ ਗਾ ਕੋਈ, ਮੇਰਾ ਭਰਾ ਵੀ ਸੈਂਟਰ ਗਿਆ ਹੋਇਆ।
ਉਹ ਵੀ ਸਮਾਨ ਲਾਉਂਦਾ ਹੈ?
ਉਹ ਸਮਾਨ ਲਾਉਂਦਾ ਸੀ, ਪਰ ਮੈਂ ਗੋਲੀ ਗੋਲੀ ਲਾਉਂਦਾ, ਮੈਂ ਸਮਾਨ ਨਹੀਂ ਲਾਉਂਦਾ ਭਾਈ।
ਤੇ ਭਾਜੀ ਇਹ ਵੀ ਕੋਈ ਖ- ਇੰਨੀ ਵਧੀਆ ਚੀਜ਼ ਨਹੀਂ ਹੈਗੀ ਗੋਲੀ।
ਹੂੰ।
ਭੇਜ ਦਈਏ ਸੈਂਟਰ?
ਲਾਨਾ ਕਿੱਥੇ ਠੀਕ ਹੈ?
ਜਿੱਥੇ ਮਰਜ਼ੀ ਭਾਈ ਲਾ ਲਈਦਾ।
ਕਿੱਥੇ ਕਿੱਥੇ ਲਾਏ ਆ ਹੁਣ ਤੱਕ ਸਰੀਰ ਦੇ ਟੀਕੇ?
ਕਿੱਥੇ ਕਿੱਥੇ ਲਾਈ?
ਸਾਰੇ ਸਰੀਰ 'ਤੇ ਹੀ ਲਾਏ ਹੋਏ ਆ।
ਭਾਜੀ ਕਿੱਥੇ ਕਿੱਥੇ? ਬਾਹਾਂ ਤੇ, ਥੱਲੇ, ਪੈਰਾਂ ਤੇ, ਹੋਰ ਬਾਥਰੂਮ ਵਾਲੀ ਜਗ੍ਹਾ ਤੇ ਵੀ ਲਾਏ?
ਬਾਹਾਂ 'ਤੇ, ਲੱਤਾਂ 'ਤੇ। ਨਹੀਂ ਨਹੀਂ, ਉੱਥੇ ਨਹੀਂ ਮੈਨੂੰ ਪਤਾ। ਉੱਥੇ ਨਹੀਂ ਪਤਾ ਮੈਨੂੰ।
ਉੱਥੇ ਨਹੀਂ ਪਹੁੰਚੇ? ਬਾਬਾ ਲੱਤਾਂ ਤੇ ਲਾ ਲਏ ਹੋਏ ਆ। ਕਿੱਥੇ ਕਿੱਥੇ ਲਾਏ ਦਿਖਾ ਮੇਰਾ ਭਰਾ।
ਛੱਡ ਭਾਈ, ਕਿਉਂ ਐਵੇਂ ਬੇਇੱਜ਼ਤੀ ਯਾਰ ਜਾਂਦੇ ਆ।
ਵੈਸੇ ਕਿੱਥੇ ਕਿੱਥੇ ਲਾਏ ਪਤਾ ਲੱਗੇ ਟੀਕੇ?
ਆਹ ਬਾਂਹ ਤੇ।
ਆਹ ਤਾਂ ਹੁਣ ਇੱਥੋਂ ਲੱਗਾ ਵਾ ਸੱਟ ਜੀ ਇੱਥੋਂ।
ਉਹਦਾ ਟੀਕੇ ਹੁਣ ਕਿੱਥੇ ਲਾਉਣ ਲੱਗਾ ਸੀਗਾ ਟੀਕੇ?
ਹੱਥ ਤੇ ਹੀ ਲਾਉਣਾ ਸੀਗਾ।
ਹੱਥ ਤੇ ਕਿਹੜੀ ਸਾਈਡ ਤੇ?
ਗੁੱਟ ਤੇ।
ਸਰੀਰ ਤੇਰਾ ਖਰਾਬ ਹੁੰਦਾ ਯਾਰ, ਚੰਗਾ ਭਲਾ ਮੇਰਾ ਭਰਾ ਤੂੰ ਮੁੰਡਾ ਵਾ, ਇਹ ਤੂੰ ਖਾਂਦਾ ਪੀਂਦਾ, ਤੇਰੀ ਸਿਹਤ ਪਤਾ ਕਿੱਡੀ ਵਧੀਆ ਹੋਵੇ।
ਚਲੋ ਭਾਈ ਨਹੀਂ ਕਰਦੇ ਯਾਰ ਗਾਂਹ
ਤੇ ਜਦੋਂ ਸਮਾਨ ਖਰੀਦਦੇ ਸੀ, ਕਿਹਤੋਂ ਖਰੀਦਦੇ ਸੀਗੇ?
ਸਮਾਨ ਸਮੂਨ ਦਾ ਭਾਈ ਅਸੀਂ ਅੰਮ੍ਰਿਤਸਰ ਵੱਲੋਂ ਹੀ ਲੈ ਲੂ ਕੇ ਆਈਦਾ ਜੀ।
ਇਹ ਮੋਟਰਸਾਈਕਲ ਤੇ ਜਾਂਦੇ ਸੀ, ਗੱਡੀ 'ਚ?
ਮੋਟਰਸਾਈਕਲ ਤੇ।
ਤੇ ਕਦੀ ਪੁਲਿਸ ਨੇ ਰੋਕ ਕੇ ਚੈਕਿੰਗ ਨਹੀਂ ਕੀਤੀ?
ਮੋਟਰਸਾਈਕਲ ਤੇ ਉਹ ਜਿਹੜਾ ਉੱਥੇ ਨਾਕਾ ਲੱਗਦਾ, ਉਹ ਨਹੀਂ ਚੈਕਿੰਗ ਕਰਦੇ।
ਜਿਹੜਾ ਟੋਲ ਤੋਂ ਬਾਅਦ ਲੱਗਦਾ ਆ?
ਟੋਲ ਤੋਂ ਜਿਹੜਾ ਬਾਹਰ ਆ ਪਰਲੀ ਸਾਈਡ, ਜਿਹੜਾ ਉਰਲੀ ਤੇ ਸਾਈਡ, ਉਹ ਚੈੱਕ ਕਰਦੇ ਆ।
ਤੇ ਦੂਜੇ ਨਹੀਂ ਕਰਦੇ?
ਆਉਂਦੇ ਹੋਏ।
ਉਧਰ ਆਉਂਦੇ ਹੋਏ ਨਹੀਂ ਕਰਦੇ?
ਉੱਧਰੋਂ ਆਉਂਦੇ ਹੋਏ ਚੈੱਕ ਕਰਦੇ, ਇੱਧਰੋਂ ਜਾਂਦੇ ਹੋਏ ਨਹੀਂ।
ਤੇ ਤੂੰ ਸੀਟਾਂ ਦੇਣ ਥੋੜਾ ਜਾਂਦਾ ਸੀ, ਲੈਣ ਹੀ ਜਾਂਦਾ ਸੀਗਾ।
ਲੈਣ ਹੀ ਜਾਂਦਾ ਸੀਗਾ।
ਤੇ ਜਦੋਂ ਲੈ ਕੇ ਆਉਂਦੇ ਸੀਗੇ, ਉਦੋਂ ਕਦੀ ਪੁਲਿਸ ਨੇ ਉਹ ਕਦੀ ਫੜਿਆ ਨਹੀਂ ਗਿਆ ਉਹਨਾਂ ਤੋਂ?
ਨਿਕਲ ਹੀ ਆਈਦਾ ਭਾਈ।
ਕਹਿੰਦਾ ਮਤਲਬ ਤੂੰ ਵੀ ਹੈ।
ਹਾਂ। ਕਰਿੰਦੇ ਭਾਈ, ਖਾਣ ਪੀਣ ਵਾਲੇ ਬੰਦੇ।
ਕਿਹੜੇ ਕਿਹੜੇ ਹੈ?
ਮੈਂ ਕਿਹਾ ਨਸ਼ੇ ਪੱਤੇ ਖਾਣ ਵਾਲੇ ਬੰਦੇ ਕਰਿੰਦੇ ਹੀ ਹੁੰਦੇ ਆ, ਐਡੀ ਦੂਰੋਂ ਦੂਰੋਂ ਨਸ਼ਾ ਪੈਦਾ ਕਰ ਲਿਆਉਂਦੇ ਆ ਇਹੀ।
ਇਹ ਤਾਂ ਸੱਚਾਈ ਹੈ ਕਿ ਨਸ਼ੇ ਕਰਨ ਵਾਲਾ ਬੰਦਾ ਵਾਕਈ ਕਰਿੰਦਾ ਹੁੰਦਾ ਵਾ, ਕਿਤੋਂ ਨਾ ਕਿਤੋਂ ਜੁਗਾੜ ਲਾ ਲੈਂਦਾ ਵਾ। ਪ੍ਰਸ਼ਾਸਨ ਐਡਾ ਕਰਿੰਦਾ ਨਹੀਂ ਹੈਗਾ ਜਿਹੜਾ ਮਹੀਨੇ ਦਾ ਲੱਖ ਲੱਖ ਰੁਪਇਆ ਲੈ ਰਿਹਾ। ਤੇ ਜੇ ਇਹੀ ਤੁਹਾਡੀ ਨੌਕਰੀਆਂ ਪੁਲਿਸ ਦੇ ਵਿੱਚ ਲਾ ਦਿਓ, ਲਾ ਦਿੱਤੀ ਜਾਵੇ ਮੰਨ ਲਓ, ਤੇ ਕੀ ਨਸ਼ਾ ਖਤਮ ਕਰ ਦੋਗੇ?
ਹੋਰ ਭਾਈ ਦੱਸੋ, ਸਹੀ ਗੱਲ ਆ, ਨਹੀਂ ਕਰਾਂਗੇ ਨਸ਼ਾ ਵੀ ਕਦੀ ਜ਼ਿੰਦਗੀ 'ਚ ਨਹੀਂ ਕਰਾਂਗੇ।
ਜੇ ਤੁਹਾਨੂੰ ਪੁਲਿਸ ਦੀ ਨੌਕਰੀ ਲਾ ਕੇ ਸਰਕਾਰ ਕਹਿ ਦੇਵੇ ਕਿ ਠੀਕ ਆ, ਤੁਹਾਨੂੰ ਮੁਲਾਜ਼ਮ ਬਣਾ ਦਿੰਦੇ ਆ, ਨਸ਼ਾ ਖਤਮ ਕਰ ਦਿਓ ਪੰਜਾਬ 'ਚੋਂ, ਕਰ ਦੋਗੇ?
ਹੂੰ। ਭਾਈ ਮੈਂ ਇਕੱਲਾ ਥੋੜੀ ਕਰ ਸਕਦਾ ਹੁਣ ਸਾਰਿਆਂ ਦੀ ਇਹ ਜਿਹੜਾ
ਨਹੀਂ ਨਹੀਂ, ਮੈਂ ਇੱਕ ਗੱਲ ਕਰਦਾ ਮੈਂ ਕਿ ਜਿੱਦਾਂ ਹੁਣ ਮੰਨ ਲਓ ਤੁਸੀਂ ਨੌਜਵਾਨ ਪੀੜ੍ਹੀ ਹੋ, ਨਸ਼ੇ ਤੇ ਲੱਗ ਗਏ, ਠੀਕ ਹੈ, ਤੁਸੀਂ ਜੇ ਨਸ਼ਾ ਕਢਾ ਕੇ ਵੀ ਲੈ ਕੇ ਆ ਸਕਦੇ ਹੋ, ਤੁਹਾਨੂੰ ਸਭ ਕੁਝ ਪਤਾ ਹੈ, ਤਾਂ ਮਤਲਬ ਕਿਹੜਾ ਕੰਮ ਕਿੱਥੇ ਹੁੰਦਾ ਕਿੱਥੇ ਨਹੀਂ, ਤੁਹਾਨੂੰ ਪਤਾ ਹੀ ਹੋਣਾ ਹੈ।
ਪਤਾ ਹੀ ਆ।
ਤੇ ਫਿਰ ਤੁਸੀਂ ਉਹ ਬੰਦ ਕਰਾਓਗੇ ਜੇ ਸਰਕਾਰ ਤੁਹਾਡਾ ਸਾਥ ਦੇ ਦੇਵੇ?
ਹਾਂਜੀ ਭਾਈ, ਕਰਾ ਦਾਂਗੇ।
ਬੜੀ ਵੱਡੀ ਗੱਲ ਹੈ ਕਿ ਯੁਵਕ ਨੇ ਕਹੀ ਹੈ। ਹਾਲਾਂਕਿ ਇਹ ਮੁੰਡਾ ਜਿਹੜਾ ਆ ਸਮਾਨ ਦੇ ਉੱਤੇ ਲੱਗਾ, ਪਰ ਫਿਰ ਵੀ ਇਹਦਾ ਕਹਿਣਾ ਇਹ ਹੈ ਕਿ ਜਿਹੜੇ ਮੁੰਡੇ ਸਮਾਨ ਤੇ ਲੱਗੇ ਹੁੰਦੇ ਆ, ਬਿਲਕੁਲ ਕਰਿੰਦੇ ਹੁੰਦੇ ਆ, ਕਿਤੇ ਨਾ ਕਿਤੇ ਆਪਣਾ ਜਿਹੜਾ ਜੁਗਾੜ ਕਰ ਲੈਂਦੇ ਆ। ਤੇ ਜੇ ਪੰਜਾਬ ਸਰਕਾਰ ਇਹਨਾਂ ਦੀ ਇੱਕ ਵਾਰੀ ਬਾਂਹ ਫੜ ਲਵੇ ਤੇ ਹੋ ਸਕਦਾ ਹੈ ਕਿ ਸ਼ਾਇਦ ਪੰਜਾਬ ਦੇ ਵਿੱਚ ਜਿਹੜਾ ਆ ਨਸ਼ਾ ਖਤਮ ਹੋ ਜਾਵੇ। ਸੋ ਇੱਥੇ ਜਦੋਂ ਤੁਸੀਂ ਆ ਕੇ ਬਹਿੰਦੇ, ਵੱਖਰੇ ਵੱਖਰੇ ਮੁੰਡੇ ਵੀ ਤੁਹਾਨੂੰ ਮਿਲਦੇ ਹੋਣੇ ਆ।
ਹੂੰ।
ਕਦੀ ਆਪਸ ਦੇ ਵਿੱਚ ਗੱਲਬਾਤ ਹੋਈ ਹੈ ਕਿ ਉਹ ਵੀ ਨਸ਼ਾ ਛੱਡਣਾ ਚਾਹੁੰਦੇ ਪਰ ਛੱਡ ਨਹੀਂ ਪਾ ਰਹੇ, ਦਿੱਕਤ ਹੋ ਰਹੀ ਹੈ?
ਹਾਂਜੀ ਭਾਈ।
ਉਹ ਵੀ ਚਾਹੁੰਦੇ ਆ ਨਸ਼ਾ ਛੱਡਣਾ। ਤੇ ਜੇ ਮੰਨ ਲਓ ਉਦਾਂ ਤੇ ਪੁਲਿਸ ਕੋਈ ਕੰਮ ਕਰਦੀ ਨਹੀਂ ਵੀ ਪੰਜਾਬ ਸਰਕਾਰ ਦੀ, ਤੁਹਾਨੂੰ ਕੀ ਲੱਗਦਾ?
ਚੱਕ ਕੇ ਲੈਂਦੇ ਲੈ ਜਾਂਦੇ ਦੋ, ਇੱਕ ਦੋ ਬੰਦੇ ਰੋਜ਼ ਹੀ ਚੱਕ ਕੇ ਲੈ ਜਾਂਦੇ ਇੱਥੋਂ।
ਪਰ ਕਦੀ ਤੁਹਾਨੂੰ ਲੱਗਾ ਆ ਕਿ ਪੰਜਾਬ ਸਰਕਾਰ ਵੱਲੋਂ ਇੰਨੀ ਜਿਹੜੀ ਸਖਤੀ ਕੀਤੀ ਗਈ ਹੈ ਨਸ਼ੇ ਦੇ ਖਿਲਾਫ ਤੇ ਜਿਹੜਾ ਨਸ਼ਾ ਆ ਉਹ ਘੱਟ ਹੋਇਆ ਵਾ, ਜਦ ਕਿ ਹੋਰ ਜਿਹੜਾ ਵਾ ਮਹਿੰਗਾ ਕਰ ਦਿੱਤਾ?
ਮਹਿੰਗਾ ਹੋ ਗਿਆ, ਵੱਧ ਗਿਆ ਵਾ ਬਾਈ ਨਸ਼ਾ।
ਤੇ ਜੇ ਇਹੀ ਜਿਹੜੇ ਰੋਜ਼ਗਾਰ ਜਿਹੜੇ ਲੋਕਾਂ ਨੂੰ ਨਹੀਂ ਮਿਲੇ, ਜਿਹੜੇ ਨੌਜਵਾਨ ਜਿਹੜੀ ਪੀੜ੍ਹੀ ਆ ਬੇਰੋਜ਼ਗਾਰ ਘੁੰਮਦੀ ਪਈ ਆ, ਜੇ ਇਹਨਾਂ ਨੂੰ ਕਹਿ ਦਿੱਤਾ ਜਾਵੇ ਕਿ ਠੀਕ ਆ ਤੁਹਾਨੂੰ ਅਸੀਂ ਯੂਨੀਫਾਰਮ ਦਿੰਦੇ ਆ, ਕਰ ਦੋ ਨਸ਼ਾ ਖਤਮ, ਹੋ ਜਾਏਗਾ ਪੰਜਾਬ 'ਚ ਫਿਰ?
ਬਿਲਕੁਲ ਬਾਈ।
ਚੱਕ ਦੋਗੇ ਫੱਟੇ ਪੂਰੇ?
ਪੂਰੇ। ਆ ਤੁਹਾਡੇ ਸਾਹਮਣੇ ਹੀ ਆ, ਕਿੱਡੀ ਸਪ੍ਰਿੰਟ ਲਾਈ ਮਿੰਟ 'ਚ ਲਾਈ ਨਹੀਂ ਤੇ ਦੇਖ ਲਓ, ਕੰਧਾਂ ਵੀ ਟੱਪ ਲਈਆਂ ਐਡੀਆਂ ਐਡੀਆਂ ਲਾਈ ਟੱਪੀਆਂ।
ਦੌੜਨ 'ਚ।
ਤਾਂ ਫਿਰ ਜੇ ਉਹਨਾਂ ਦੇ ਨਾਲ ਜੇ ਅਸੀਂ ਭਰਤੀ ਹੋਵਾਂਗੇ, ਫਿਰ ਅਸੀਂ ਛੱਡਣ ਲੱਗੇ ਕਿਸੇ ਨੂੰ ਵੀ?
ਸੋ ਬੜੀ ਵੱਡੀ ਗੱਲ ਹੈ ਇੱਕ ਯੁਵਕ ਨੇ ਜਿਹੜੀ ਕਹੀ ਹੈ ਕਿ ਜੇ ਸਾਨੂੰ ਪੰਜਾਬ ਪੁਲਿਸ ਜਿਹੜੀ ਹੈ ਨੌਕਰੀ ਹੈ ਜੇ ਦਿੱਤੀ ਜਾਵੇ ਤਾਂ ਤੁਸੀਂ ਦੇਖ ਹੀ ਲਿਆ ਕਿ ਕਿਸ ਤਰ੍ਹਾਂ ਕੰਧਾਂ ਟੱਪ ਕੇ ਮੈਂ ਦੌੜਿਆ ਸੀਗਾ ਤੇ ਕੀ ਮੈਂ ਉਹ ਨਸ਼ਾ ਨਹੀਂ ਖਤਮ ਕਰ ਸਕਦਾ। ਬੜਾ ਵੱਡਾ ਸਵਾਲ ਹੈ ਇੱਕ ਪੰਜਾਬ ਸਰਕਾਰ ਦੇ ਉੱਤੇ, ਪੰਜਾਬ ਸਰਕਾਰ ਦੇ ਪ੍ਰਸ਼ਾਸਨ ਦੇ ਉੱਤੇ, ਜਿੱਥੇ ਸਾਫ਼ ਤੌਰ ਦੇ ਵਿੱਚ ਜਿਹੜਾ ਲਗਾਤਾਰ ਸਰਕਾਰ ਵੱਲੋਂ ਨਸ਼ੇ ਦੇ ਉੱਤੇ ਜਿਹੜੀ ਸਖਤੀ ਬਣਾਈ ਗਈ ਹੈ, ਪਰ ਉੱਥੇ ਯੁਵਕ ਦੇ ਕਹਿਣ ਦੇ ਮੁਤਾਬਿਕ ਇਹ ਹੈ ਕਿ ਜਿਹੜਾ ਨਸ਼ਾ ਹੈ ਉਹ ਮਹਿੰਗਾ ਹੋ ਗਿਆ ਤੇ ਹੋਰ ਜਿਹੜਾ ਜ਼ਿਆਦਾ ਆ ਉਹ ਵਿਕਣਾ ਸ਼ੁਰੂ ਹੋ ਗਿਆ। ਪਰ ਜੇ ਸਾਨੂੰ ਕਿਤੇ ਪੰਜਾਬ ਪੁਲਿਸ ਦੀ ਜੇ ਯੂਨੀਫਾਰਮ ਪਾਈ ਹੋਵੇ, ਯੂਨੀਫਾਰਮ ਜਿਹੜੀ ਅਸੀਂ ਪਾ ਲਈਏ ਤੇ ਜਿਹੜਾ ਨਸ਼ਾ ਆ ਬਿਲਕੁਲ ਖਤਮ ਕਰ ਦਾਂਗੇ। ਇਹ ਸਵਾਲ ਬੜਾ ਸੋਚਣ ਵਾਲਾ ਹੈ ਤੇ ਬੜੀ ਗਹਿਰਾਈ ਦੇ ਨਾਲ ਜਿਹੜੀ ਇਹ ਚੀਜ਼ ਸੋਚਣ ਵਾਲੀ ਹੈ ਕਿ ਜੇ ਪੰਜਾਬ ਸਰਕਾਰ ਇਸ ਤਰ੍ਹਾਂ ਦੇ ਯੁਵਕਾਂ ਦਾ ਹੱਥ ਫੜ ਲੈਂਦੀ ਹੈ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਰੋਜ਼ਗਾਰ ਜਿਹੜਾ ਆ ਉਹ ਵੀ ਵਧੀਆ ਮਿਲ ਜਾਏਗਾ। ਤੇ ਇਹਨਾਂ ਦਾ ਕਹਿਣਾ ਇਹ ਹੈ ਕਿ ਕਿੱਥੋਂ ਕਿੱਥੋਂ ਜਿਹੜਾ ਨਸ਼ਾ ਮਿਲਦਾ ਆ, ਅਸੀਂ ਅੰਮ੍ਰਿਤਸਰ ਤੋਂ ਤੱਕ ਜੋ ਜਿਹੜਾ ਨਸ਼ਾ ਆ ਉਹ ਲੈ ਕੇ ਆਉਂਦੇ ਹਾਂ। ਸੋ ਤੁਹਾਨੂੰ ਦੱਸ ਦਈਏ ਕਿ ਪਚੱਤਰ ਕਿਲੋਮੀਟਰ ਦੀ ਇੱਕ ਜਿਹੜੀ ਦੂਰੀ ਹੈ, ਜਦੋਂ ਇਸ ਨੌਜਵਾਨ ਦੀ ਜੇਬ ਦੇ ਵਿੱਚ ਨਸ਼ਾ ਹੁੰਦਾ ਹੈ ਤੇ ਇਹਨੇ ਉਹ ਦੂਰੀ ਜਿਹੜੀ ਹੈ ਤੈਅ ਕੀਤੀ ਹੈ ਪੰਜਾਬ ਪੁਲਿਸ ਦੀ ਅੱਖਾਂ ਦੇ ਉੱਤੇ ਘੱਟਾ ਪਾ ਕੇ। ਸੋ ਜੇ ਇਹਨੂੰ ਇਸ ਇੱਕ ਵਾਰੀ ਮੌਕਾ, ਜੇ ਇਸ ਤਰ੍ਹਾਂ ਦੇ ਯੁਵਕਾਂ ਨੂੰ ਜੇ ਮੌਕਾ ਦਿੱਤਾ ਜਾਵੇ ਤੇ ਹੋ ਸਕਦਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆ ਉਹ ਖਤਮ ਹੋ ਜਾਏ। ਸੋ ਟੀਕਾ ਤੁਹਾਨੂੰ ਦਿਖਾ ਦਿੰਦੇ ਜਿਹੜਾ ਇੱਥੇ ਭਰ ਕੇ ਜਿਹੜਾ ਰੱਖਿਆ ਹੋਇਆ ਸੀਗਾ। ਭਾਈ ਇਹ ਡੋਲ ਦੀਏ ਕਿਉਂ?
ਗੋਲੀ ਨਾ ਯਾਰ, ਹੋਰ ਗੋਲੀ ਵੀ ਆਨੀ, ਗੋਲੀ ਵੀ ਆਨੀ ਗੀ ਹੋਰ।
ਹੈਂ? ਜੀਭ ਥੱਲੇ ਰੱਖ ਲੈ ਮੇਰਾ ਭਰਾ, ਜਿਹੜੀ ਜਿਹੜੇ ਡਾਕਟਰ ਨੇ ਜਿੱਦਾਂ ਕਿਹਾ ਉਹਨੂੰ ਉਦਾਂ ਯੂਜ਼ ਕਰ।
ਯੂਜ਼ ਹੁਣ ਭਾਈ ਪਹਿਲਾਂ ਕਰਦੇ ਸੀਗੇ ਯਾਰ, ਪਹਿਲਾਂ ਜੀਭ ਥੱਲੇ ਹੀ ਭਾਈ ਕਰਦੇ ਸੀ। ਇਹ ਤਾਂ ਇੱਥੇ ਮੁੰਡੇ ਹੀ ਦੇਖ ਦੂਖ ਕੇ ਹੀ ਲੱਗ ਗਏ ਆ, ਸਾਨੂੰ ਨਹੀਂ ਪਤਾ ਹੁੰਦਾ ਸੀ ਵੀ ਇਹ ਚੀਜ਼ ਇੱਦਾਂ ਹੁੰਦੀ ਹੈ ਜਾਂ ਕੁਛ ਵੀ। ਇੱਥੇ ਬਹੁਤ ਮੁੰਡੇ ਲਾਉਂਦੇ ਹੁੰਦੇ ਸੀਗੇ।
ਪਰ ਤੁਹਾਨੂੰ ਕਿਤੇ ਨਾ ਕਿਤੇ ਬ੍ਰਦਰ ਇਹ ਨੁਕਸਾਨ ਕਹਿੰਦੀ ਆ, ਡਾਕਟਰ ਵੱਲੋਂ ਜਿਹੜੀ ਚੀਜ਼ ਹੈ ਜੀਭ ਥੱਲੇ ਨੂੰ ਜੀਭ ਥੱਲੇ ਰੱਖੋ, ਇਦਾਂ ਨਾ ਕਰ ਮੇਰਾ ਭਰਾ।
ਹਮ, ਸਹੀ ਗੱਲ ਆ ਭਾਈ, ਤੁਸੀਂ ਸਹੀ ਆਪਣੀ ਜਗ੍ਹਾ। ਚਲੋ ਹੁਣ
ਜੈਸੇ ਪੰਜਾਬ ਸਰਕਾਰ ਵੱਲੋਂ ਮੰਗ ਹੈਗੀ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਬੇਰੋਜ਼ਗਾਰ ਜਿਹੜੇ ਮੁੰਡੇ ਜਿਹੜੇ ਨਸ਼ਿਆਂ ਵੱਲ ਤੁਰੇ ਪਏ ਆ, ਇੱਕ ਵਾਰੀ ਉਹਨਾਂ ਨੂੰ ਜਿਹੜਾ ਮੌਕਾ ਦੇ ਕੇ ਦੇਖਿਆ ਜਾਵੇ, ਪੰਜਾਬ 'ਚ ਨਸ਼ਾ ਖਤਮ ਹੋ ਜਾਏ।
ਹਾਂਜੀ ਭਾਈ, ਬਿਲਕੁਲ ਬਿਲਕੁਲ ਜਾਂਦੇ ਆ ਭਾਈ।
ਚਾਹੁੰਦੇ ਹੋ ਜੀ?
ਤੁਹਾਡੇ ਸਾਹਮਣੇ ਤੁਹਾਨੂੰ ਗੱਲ ਹੁਣੇ ਦੱਸਿਆ ਵੀ ਅਸੀਂ ਐਡੀਆਂ ਐਡੀਆਂ ਸਪਰੈਂਟਾਂ ਨਸ਼ਾ ਕਰਕੇ ਲਾ ਲੈਂਦੇ ਹਾਂ। ਜੇ ਅਸੀਂ ਨਸ਼ਾ ਨਾ ਕਰਾਂਗੇ ਫਿਰ ਤਾਂ ਅਸੀਂ ਬਹੁਤ ਤਕੜੀ ਸਪਰੈਂਟ ਲਾ ਸਕਦੇ। ਸਹੀ ਗੱਲ ਬਈ। ਮੈਂ ਵੀ ਪਹਿਲਾਂ ਮੈਂ ਦੌੜਨ ਦੌੜਨ ਜਾਂਦਾ ਹੁੰਦਾ ਸੀ, ਬਹੁਤ ਮੈਂ ਖੇਡਦਾ ਹੁੰਦਾ ਸੀ ਕ੍ਰਿਕਟ, ਫੁੱਟਬਾਲ, ਸਾਰਾ ਕੁਛ ਹੀ ਆਪਾਂ ਖੇਡਦੇ ਸੀ ਭਾਈ। ਇੱਦਾਂ ਹੀ ਹੌਲੀ ਹੌਲੀ ਇੱਕ ਮੁੰਡਾ ਸੀਗਾ ਯਾਰ ਦੋਸਤ, ਉਹ ਵੀ ਫੁੱਟਬਾਲ ਖੇਡਦਾ ਹੁੰਦਾ ਸੀ ਅਤੇ ਵਧੀਆ ਖੇਡਦਾ ਸੀ ਉਹ ਵੀ। ਆਪਾਂ ਆਪਾਂ ਉਹਨਾਂ ਤੋਂ, ਉਹ ਸਾਡੇ ਸੀਨੀਅਰ ਸੀਗੇ। ਇੱਦਾਂ ਹੀ ਅਸੀਂ ਜੰਮੂ ਕੰਮ 'ਤੇ ਜਾਂਦੇ ਹੁੰਦੇ ਸੀ ਭਾਅ ਜੀ ਯਾਰ, ਉਹਨੇ ਸਾਲੇ ਨੇ ਸਮਾਨ ਦਿਖਾ ਤਾ ਸਾਨੂੰ ਪਠਾਨਕੋਟ ਤੋਂ, ਉਹਨੂੰ ਪਤਾ ਸੀਗਾ।
ਹੂੰ।
ਸੋ ਉਦੋਂ ਭਾਈ ਸਮਾਨ ਉਹ ਉਦੋਂ ਸਮਾਨ ਆਉਂਦਾ ਹੁੰਦਾ ਸੀ ਪਾਰ ਵਾਲਾ, ਜਦੋਂ ਸਮਝ ਲਾ ਬੰਦੇ ਨੇ ਇੱਕ ਦੋ ਲਾਈਨਾਂ ਲਾ ਵੀ ਲਈਆਂ ਪੰਨੀ 'ਤੇ, ਉਹ ਬੰਦਾ ਪੱਕਾ ਹੀ ਆ ਉਸ ਟਾਈਮ। ਇੱਦਾਂ ਹੀ ਹੌਲੀ ਹੌਲੀ ਭਾਈ ਕੰਮ ਕਰਦੇ ਹੁੰਦੇ ਸੀ, ਪੈਸੇ ਹੁੰਦੇ ਸੀ ਜੇਬ 'ਚ ਵਾਧੂ। ਜੰਮੂ ਅਸੀਂ ਦੋ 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 ਹਜ਼ਾਰ ਰੁਪਈਆ ਦਿਹਾੜੀ ਪਾਉਂਦੇ ਹੁੰਦੇ ਸੀ ਇੱਕ ਦਿਨ ਦੀ। ਪੈਸੇ ਸਾਡੇ ਕੋਲ ਖੁੱਲ੍ਹੇ ਹੁੰਦੇ ਸੀ। ਆਉਂਦੇ ਹੋਏ ਉੱਥੋਂ ਪਠਾਨਕੋਟ ਤੋਂ ਚਿੱਟਾ ਲੈ ਕੇ ਆਉਣਾ, ਇੱਥੇ ਪੀ ਕੇ ਬਸ ਖਤਮ ਕਰ ਦੇਣਾ। ਬਾਅਦ 'ਚੋਂ ਫੇਰ ਜਦੋਂ ਉੱਧਰ ਜਾਣਾ, ਉੱਧਰੋਂ ਆਣ ਕੇ ਫੇਰ ਲੈਣਾ ਬਾਅਦ 'ਚੋਂ ਨਹੀਂ। ਇੱਦਾਂ ਕਰਦੇ ਹੁੰਦੇ ਸੀਗੇ ਭਾਈ। ਉਹ ਮੁੰਡਾ ਸਾਡੇ ਨਾਲ ਸੀਗਾ, ਸਾਡੇ ਪਿੰਡ ਦਾ ਹੀ ਆ ਮੁੰਡਾ, ਉਹ ਵੀ ਬਹੁਤ ਸੋਹਣਾ ਸੀ, ਸਮਾਰਟ ਸੀਗਾ, ਮੇਰੇ ਵਾਂਗੂ ਉੱਚਾ ਲੰਬਾ ਜਵਾਨ ਸੀ। ਉਹਦੀ ਇੱਕ ਗੁੜੀਆ ਹੈਗੀ, ਵਿਚਾਰਾ ਹੁਣ ਮਰ ਗਿਆ ਉਹ।
ਇੱਦਾਂ ਹੀ ਨਸ਼ੇ ਕਰ ਕਰਕੇ, ਟੀਕੇ ਲਾ ਲਾ ਕੇ।
ਸੋ ਹੈਰਾਨਗੀ ਵਾਲੀ ਗੱਲ ਹੈ ਕਿ ਮੁੰਡੇ ਦੇ ਨਾਲ ਜਿਹੜੀ ਹੈ ਤੁਸੀਂ ਦੇਖਿਆ ਕਿ ਗੱਲਬਾਤ ਕੀਤੀ ਗਈ ਹੈ। ਉੱਥੇ ਯੁਵਕ ਦੀ ਇਹ ਵੀ ਗੱਲ ਕਹਿਣੀ ਹੈ ਕਿ ਜਿਹੜਾ ਨਸ਼ਾ ਹੈ ਅਸੀਂ ਪਠਾਨਕੋਟ ਤੋਂ ਵੀ ਲੈ ਕੇ ਆਉਂਦੇ ਰਹੇ ਹਾਂ ਤੇ ਅੰਮ੍ਰਿਤਸਰ ਤੋਂ ਵੀ ਲੈ ਕੇ ਆਉਂਦੇ ਰਹੇ ਹਾਂ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਦੇ ਅੱਖਾਂ ਦੇ ਉੱਤੇ ਮਿੱਟੀ ਘੱਟਾ ਪਾ ਕੇ ਜੇ ਨਸ਼ਾ ਪੰਜਾਬ ਦੇ ਵਿੱਚ ਕਿਤੇ ਨਾ ਕਿਤੋਂ ਅੱਜ ਦੇ ਸਮੇਂ ਵੀ ਐਂਟਰ ਜਿਹੜਾ ਹੋ ਰਿਹਾ। ਉੱਥੇ ਯੁਵਕ ਨੇ ਇਹ ਵੀ ਗੱਲ ਬੜੀ ਵਧੀਆ ਕਹੀ ਹੈ ਕਿ ਅਸੀਂ ਜੇ ਨਸ਼ਾ ਕਰਕੇ ਏਡੀਆਂ ਏਡੀਆਂ ਛਾਲਾਂ ਮਾਰ ਕੇ ਜੇ ਅਸੀਂ ਦੌੜ ਸਕਦੇ ਹਾਂ, ਭੱਜ ਸਕਦੇ ਹਾਂ, ਤੇ ਆਖਿਰਕਾਰ ਦੀ ਜੇ ਹੁਣ ਗੱਲ ਕਰੀਏ, ਜੇ ਸਾਨੂੰ ਪੰਜਾਬ ਪੁਲਿਸ ਦੀ ਜੇ ਨੌਕਰੀ ਮਿਲਦੀ ਹੈ ਤੇ ਕਿਤੇ ਨਾ ਕਿਤੇ ਜਿਹੜਾ ਹੈ ਨਸ਼ਾ ਅਸੀਂ ਜਿਹੜਾ ਆ ਪੰਜਾਬ ਦੇ ਵਿੱਚੋਂ ਬਿਲਕੁਲ ਬੰਦ ਕਰ ਦਾਂਗੇ। ਹੁਣ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਉਹ ਵੀ ਸਾਂਝੀ ਕਰਦੇ ਹਾਂ, ਜਿਹੜਾ ਸਾਡੇ ਵੱਲੋਂ ਜਿਹੜਾ ਸਟਿੰਗ ਆਪਰੇਸ਼ਨ ਜਿਹੜਾ ਆ ਕੀਤਾ ਗਿਆ ਸੀਗਾ।
ਹੋਣੀ ਤਾਂ ਤੁਸੀਂ ਹੈਗੀ ਆ ਫੇਸਬੁੱਕ 'ਤੇ ਜਾਂ ਨੈੱਟ 'ਤੇ, ਮੈਨੂੰ ਪਤਾ ਹੀ ਹੈ ਭਾਈ।
ਉਹਨੂੰ ਕਰੋ। ਵੀਰ, ਕਿੰਨੇ ਦੀ ਇੱਕ?
ਸੱਠ ਰੁਪਏ, ਸੱਤਰ ਰੁਪਏ, ਦੇਖ ਲੈ, ਪੁੱਛ ਲੈ ਕਿੰਨੇ ਕਿੰਨੇ ਦਿੰਦੇ ਪਏ, ਮੈਂ ਤਾਂ ਦੇਖ ਲਿਆ।
ਦਸ ਲੈਣੀਆਂ ਇਕੱਠੀਆਂ ਹੀ, ਦਸ ਲੈਣੀਆਂ ਇਕੱਠੀਆਂ।
ਮਿਲਦੀ ਨਹੀਂ, ਇੱਕ ਵੀ ਨਹੀਂ ਮਿਲਦੀ ਸਾਰੀ ਭੈਣ।
ਹਾਂਜੀ,
ਮਿਲਦੀ ਨਹੀਂ ਯਾਰ।
ਦੱਸੋ ਭਾਜੀ। ਵੀਰ,
ਚਾਲੀ ਰੁਪਏ।
ਭਾਈ, ਮੈਨੂੰ ਲੈ ਜੀ ਯਾਰ।
ਚਾਲੀ। ਮੈਂ ਹਲੇ ਇੱਥੇ ਹੀ ਆ, ਹਲੇ ਇੱਥੇ ਹੀ ਆ। ਚਾਲੀ ਰੁਪਏ ਉੱਤੇ ਕਿੰਨੇ ਦਾ ਪੰਜਾਹ ਚਾਲੀ ਦੇ ਦੇ ਮੈਨੂੰ।
ਵੀਰ,
ਇਹ ਪਰਚੀ ਕੀ
ਭਾਈ, ਮੈਂ ਇਕੱਠੀ ਲੈਣੀਆਂ ਯਾਰ ਮੈਂ ਇੱਧਰ। ਵੀਰ, ਦਸ ਗੋਲੀਆਂ ਲੈਣੀਆਂ ਯਾਰ ਮੈਂ, ਮਿਲ ਜੂਗੀਆਂ
ਲੈ ਜਾ ਮਾੜੇ ਜਿਹਾ, ਲੈ ਜਾ।
ਵੀਰ?
ਰੁਕ ਜਾ, ਦੇਖ ਦਿੰਦਾ ਬਾਈ, ਇੱਥੇ ਖੜਾ ਹੋ ਜਾ, ਮੈਂ ਪੁੱਛ ਕੇ।
ਇਹ ਮਿਲਦੀਆਂ ਨਹੀਂ ਯਾਰ, ਕਈ ਵੇਲੇ ਮਿਲ ਜਾਂਦੀ ਆ।
ਹਾਂਜੀ,
ਮੈਂ ਵੀ ਛੇ ਲੈਣੀਆਂ, ਮਿਲਦੀਆਂ ਨਹੀਂ ਆ।
ਛੇ ਲੈਣੀਆਂ ਤੁਸੀਂ? ਮੈਨੂੰ ਤਾਂ ਦਸ ਚਾਹੀਦਾ, ਮੇਰਾ ਵੀਰ ਵੀ ਆਇਆ ਪਿਆ ਨਾ।
ਦੇਖਦਾ ਦੇਖਦਾ ਬੰਦਾ ਕੋਈ ਹੈਗਾ ਤਾਂ ਸਹੀ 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 ਲਾ ਦਿੰਦੇ, ਪੰਜਾਹ ਸੱਤਰ ਰੁਪਏ ਦਿੰਦੇ ਆ, ਕਈ ਪੰਜਾਹ ਵੀ ਦੇਈ ਜਾਂਦੇ ਆ।
ਅੱਛਾ,
ਦੇਖਦਾ ਕੋਈ ਅੰਦਰੋਂ ਆਉਂਦਾ ਤਾਂ ਲੈ
ਅੰਦਰ ਆ ਭਾਈ, ਮੈਂ ਆਪ ਇੱਥੋਂ ਪਿੰਡ ਆਇਆ ਭੂਆ ਦੇ।
ਨਹੀਂ ਕੋਈ ਅੰਦਰ ਆਉਂਦਾ ਨਾ ਬਣਾ ਦੇ ਪੁੱਛ ਕੇ ਪਤਾ ਲੱਗਦਾ ਯਾਰ।
ਤੁਹਾਨੂੰ ਕਿੰਨੇ ਦਿੱਤੀ ਉਹਨੇ?
ਹੂੰ।
ਤੁਹਾਨੂੰ ਕਿੰਨੇ ਦੀ ਗੋਲੀ ਦਿੱਤੀ? ਸੱਠ ਰੁਪਏ ਦੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਰਦਾਰ ਯੁਵਕ ਵੀ ਜਿਹੜਾ ਆ ਗੋਲੀ ਮੰਗਣ ਆਇਆ ਸੀਗਾ। ਸੱਠ ਸੱਠ ਰੁਪਏ ਦੇ ਵਿੱਚ ਜਿਹੜੀ ਆ ਇਹ ਗੋਲੀਆਂ ਵਾ ਓਟ ਦੀਆਂ ਜਿਹੜੀਆਂ ਲੋਕਾਂ ਨੂੰ ਲੱਗੀਆਂ ਵਾ, ਜਿਹੜੇ ਮੁੰਡਿਆਂ ਨੂੰ, ਯੁ- ਯੁਵਕਾਂ ਨੂੰ ਲੱਗੀਆਂ, ਜਿਹੜੇ ਨਸ਼ੇ ਦੇ ਉੱਤੇ ਜਿਹੜੇ ਲੱਗੇ ਹੋਏ ਆ, ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀ ਤੋੜ ਨਾ ਪਵੇ, ਸਰੀਰ ਨਾ ਦੁਖੇ। ਸਰਕਾਰ ਵੱਲੋਂ ਓਟ ਦੀਆਂ ਗੋਲੀਆਂ ਜਿਹੜੀਆਂ ਵਾ ਉਹ ਫ੍ਰੀ ਦੇ ਵਿੱਚ ਦਿੱਤੀਆਂ ਜਾਂਦੀਆਂ, ਪਰ ਜਿਹੜੇ ਕਈ ਲੋਕੀ ਜਿਹੜੇ ਆ ਗੋ- ਓਟ ਦੀਆਂ ਗੋਲੀਆਂ ਲੈ ਕੇ ਉਸ ਤੋਂ ਬਾਅਦ ਜਿਹੜੇ ਬਾਹਰ ਜਿਹੜੀ ਹੈ ਉਹ ਵੇਚਣੀਆਂ ਜਿਹੜੀਆਂ ਸ਼ੁਰੂ ਕਰ ਦਿੰਦੇ, ਤੇ ਜਿਹੜੇ ਉਹ ਪੈਸੇ ਮਿਲਦੇ ਆ ਉਸ ਤੋਂ ਬਾਅਦ ਉਹਦਾ ਫੇਰ ਦੁਬਾਰਾ ਜਿਹੜਾ ਚਿੱਟਾ ਲਾਉਂਦੇ ਆ। ਤੁਹਾਨੂੰ ਦੱਸ ਦਈਏ ਕਿ ਫੇਰ ਇੱਕ ਵਾਰ ਦੱਸ ਦੇਵਾਂ ਕਿ ਸਰਕਾਰ ਜਿਹੜੀ ਹੈ, ਪਹਿਲੇ ਜਿਹੜੇ ਲੋਕੀ ਓਟ ਦੀਆਂ ਗੋਲੀਆਂ ਲੈਂਦੇ ਸੀਗੇ ਉਹਨਾਂ ਦੇ ਜੀਭ ਦੇ ਥੱਲੇ ਖੁਦ ਜਿਹੜੇ ਆ ਡਾਕਟਰ ਜਾਂ ਜਿਹੜੇ ਉਹਨਾਂ ਦੇ ਕੰਪਾਊਂਡਰ ਹੁੰਦੇ ਸੀਗੇ ਉਹ ਜੀਭ ਦੇ ਥੱਲੇ ਰੱਖ ਕੇ ਜਿਹੜਾ ਭੇਜ ਦਿੰਦੇ ਸੀਗੇ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਜਦੋਂ ਦੀ ਉਹਨਾਂ ਦੇ ਹੱਥਾਂ ਦੇ ਵਿੱਚ ਜਿਹੜੀ ਇਹ ਦਵਾਈਆਂ ਜਦੋਂ ਦੀ ਦੇਣੀਆਂ ਸ਼ੁਰੂ ਕਰ ਦਿੱਤੀਆਂ, ਉਸ ਤੋਂ ਬਾਅਦ ਜਿਹੜਾ ਇਹ ਆ ਉਹਨਾਂ ਨੇ ਇਹੀ ਦਵਾਈਆਂ ਜਿਹੜੀਆਂ ਵਾ ਫ੍ਰੀ ਦੇ ਵਿੱਚ ਲੈ ਕੇ ਤੇ ਬਾਹਰ ਜਿਹੜੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਬੜੀ ਵੱਡੀ ਗੱਲ ਹੈ ਕਿ ਅ, ਪੰਜਾਬ ਜਿਹੜੀ ਸਰਕਾਰ ਹੈ ਆਖਿਰਕਾਰ ਕਿਉਂ ਸਲੀਕੇ ਦੇ ਨਾਲ ਜਿਹੜਾ, ਕਿਉਂਕਿ ਦੇਖੋ ਸਰਕਾਰ ਵੱਲੋਂ ਜਿਹੜੀ ਮੁਹਿੰਮ ਤਾਂ ਚਲਾਈ ਗਈ ਹੈ, ਪਰ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹ ਸਲੀਕੇ ਦੇ ਨਾਲ ਜਿਹੜਾ ਹੈ ਆਪਣਾ ਕੰਮ ਜਿਹੜਾ ਆ ਬਿਲਕੁਲ ਵੀ ਨਹੀਂ ਕਰ ਪਾ ਰਹੀ। ਉਹਦੀਆਂ ਜਿਹੜੀਆਂ ਸਾਫ਼ ਤੌਰ ਤੇ ਜਿਹੜੀ ਤਸਵੀਰਾਂ ਆ ਉਹ ਤੁਸੀਂ ਦੇਖ ਹੀ ਚੁੱਕੇ ਹੋ ਕਿ ਲੜਕਾ ਹੁਣ ਉੱਥੇ ਕਈ ਲੋਕੀ ਇਹ ਵੀ ਕਹਿੰਦੇ ਆ ਕਿ ਜਿਹੜੇ ਚਿੱਟਾ ਵੇਚਣ ਵਾਲੇ ਆ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਫੜਦੇ। ਉੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਤੁਸੀਂ ਸੜਕ ਦੇ ਉੱਤੇ ਇਸ ਤਰ੍ਹਾਂ ਜਿਹੜੇ ਚਿ- ਅ, ਚਿੱਟੇ ਜਦੋਂ ਟੀਕੇ ਲਾਉਂਦੇ ਹੋ, ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਤੇ ਪੁੱਛਦੇ ਆ ਤੁਸੀਂ ਜਿਹੜਾ ਚਿੱਟਾ ਆ ਉਹ ਕਿੱਥੋਂ ਖਰੀਦਿਆ ਆ। ਸਾਡਾ ਜਿਹੜਾ ਕੰਮ ਹੈਗਾ ਵਾ ਸਿਰਫ ਇਨਵੈਸਟੀਗੇਸ਼ਨ ਕਰਨ ਦਾ ਜਾਂ ਨਾ ਕਿ ਕਿਸੇ ਦੇ ਉੱਤੇ ਕਾਰਵਾਈ ਕਰਨ ਦਾ। ਜਿਹੜਾ ਕਾਰਵਾਈ ਕਰਨ ਦਾ ਕੰਮ ਹੈ ਉਹ ਪੁਲਿਸ ਪ੍ਰਸ਼ਾਸਨ ਦਾ ਹੈ। ਪਰ ਜੇ ਲੋਕੀ ਇਹ ਕਹਿੰਦੇ ਆ ਕਿ ਮੀਡੀਆ ਵੀ ਉਹ ਮੀ- ਜਿਹੜਾ ਅ, ਜਿਹੜਾ ਪੁਲਿਸ ਦਾ ਕੰਮ ਉਹ ਇਹ ਮੀਡੀਆ ਕਰੇ, ਤੇ ਉਹ ਕਦੀ ਵੀ ਨਹੀਂ ਹੋ ਸਕਦਾ, ਕਿਉਂਕਿ ਹਰ ਇੱਕ ਚੀਜ਼ ਦੀ ਇੱਕ ਲਿਮਿਟੇਸ਼ਨ ਜਿਹੜੀ ਹੈ ਉਹ ਹੁੰਦੀ ਹੈ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਫਿਰ ਜਿਹੜੀਆਂ ਵਾ ਸਾਂਝੀਆਂ ਕਰ ਦਿੰਦੇ ਆ।
ਲਾਇਆ ਉਹਨੇ।
ਟੀਕਾ ਜਿਹੜਾ ਆ ਹੁਣ ਯੁਵਕ ਵੱਲੋਂ ਜਿਹੜਾ ਲਗਾ ਲਿੱਤਾ ਗਿਆ ਵਾ।
ਕਿਸੇ ਦਾ ਖਾਲੀ।
ਇੰਜੈਕਸ਼ਨ ਲਾ ਲਿਆ ਭਾਜੀ?
ਜਾ ਭਾਜੀ ਯਾਰ, ਕਾਹਤੋਂ ਐਵੇਂ ਸਿੱਟਤਾ ਯਾਰ ਭਾਜੀ।
ਨਹੀਂ ਲਾ ਲਿਆ।
ਇੱਥੇ ਪਿਆ ਸੀ ਨੀਚੇ, ਪੈਰ ਪਿੱਛੇ ਕਰ।
ਔਰ ਇਹ ਆਹ ਤੇ ਪਿਆ ਮੇਰਾ।
ਸੋ ਦੇਖ ਸਕਦੇ ਹੋ ਟੀਕਾ ਪਹਿਲੇ ਭਰਿਆ ਹੋਇਆ ਸੀਗਾ, ਹੁਣ ਜਿਹੜਾ ਆ ਉਹ ਖਾਲੀ ਕਰ ਦਿੱਤਾ ਹੋਇਆ।
ਹੱਥ ਦਿਖਾ ਪਿੱਛੇ।
ਚਲੋ ਛੱਡ ਭਾਜੀ, ਰਹਿਣ ਦੇ ਯਾਰ ਭਾਜੀ, ਐਵੇਂ ਕਾਹਤੋਂ ਕਰੀ ਜਾਂਦੇ।
ਦਿਖਾ ਸਹੀ, ਹੱਥ ਦਿਖਾ ਮੇਰਾ ਭਰਾ। ਉਹ ਭਾਜੀ ਹੱਥ ਤਾਂ ਦਿਖਾ ਦੇ, ਅਸੀਂ ਕਿਹੜਾ ਤੈਨੂੰ ਕੁਝ ਕਹਿਣ ਡਏ ਆ ਯਾਰ।
ਕੋਈ ਨਹੀਂ ਯਾਰ ਭਾਜੀ, ਤੁਹਾਨੂੰ ਸਾਰਾ ਕੁਝ ਦਿਖਾਇਆ ਤਾ ਨਾ।
ਹੋਰ ਇੱਕ ਲੱਗਾ ਪਿਆ, ਦਿਖਾ ਦੇ ਇੱਧਰ ਨੂੰ ਮਾੜਾ ਜਿਹਾ ਕਰਦੇ।
ਉਹ ਕੁਛ ਵੀ ਨੀ ਲੱਗਾ ਯਾਰ, ਲੈ ਯਾਰ।
ਹੱਥ ਦਿਖਾ ਤਾਂ ਸਹੀ ਆ।
ਛੱਡ ਯਾਰ ਭਾਜੀ, ਐਵੇਂ ਕਾਹਤੋਂ ਕਰੀ ਜਾਂਦਾ, ਲੈ ਯਾਰ।
ਸਿੱਧਾ ਕਰ ਹੱਥ ਯਾਰ ਬ੍ਰਦਰ। ਸੋ ਇਹ ਪੰਜਾਬ ਦੇ ਨੌਜਵਾਨ ਆ ਜਿਹੜੇ ਕਿਤੇ ਨਾ ਕਿਤੇ ਚਾਹੁੰਦੇ ਆ ਕਿ ਨਸ਼ਾ ਜਿਹੜਾ ਆ ਖਤਮ ਹੋ ਜੇ। ਸੋ ਇਹ ਇਹ- ਇਹ ਯੁਵਕ ਹੈ, ਪ- ਕਿਤੇ ਨਾ ਕਿਤੇ ਇਹ ਚੀਜ਼ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਖਤਮ ਹੋ ਜਾਏ, ਪਰ ਕਿਤੇ ਨਾ ਕਿਤੇ ਜਿਹੜੀ ਸਰੀਰ ਦੀ ਜਿਹੜੀ ਤੋੜ ਹੈ, ਸਰੀਰ ਦੀ ਤੋੜ ਬਰਦਾਸ਼ਤ ਨਹੀਂ ਹੁੰਦੀ ਜੇਕਰ ਜਿਹਦੇ ਕਰਕੇ ਉਹਨਾਂ ਨੂੰ ਨਸ਼ਾ ਕਰਨਾ ਪੈਂਦਾ। ਪਰ ਜੇ ਇਹਨਾਂ ਦੇ ਦਿਲ ਦੀ ਗੱਲ ਸੁਣੋ ਤੇ ਅੱਜ ਦੇ ਸਮੇਂ ਇਹ ਵੀ ਇੰਨੀ ਗੱਲ ਕਹਿ ਰਿਹਾ ਕਿ ਨਸ਼ਾ ਜਿਹੜਾ ਆ ਖਤਮ ਹੋ ਜਾ ਹੋ ਜਿਹੜਾ ਨਸ਼ਾ ਹੈ ਉਹ ਖਤਮ ਹੋ ਜਾਣਾ ਚਾਹੀਦਾ, ਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਜੇ ਸਾਨੂੰ ਮੌਕਾ ਦੇਵੇ ਤੇ ਅਸੀਂ ਜਿਹੜਾ ਇਹ ਨਸ਼ਾ ਆ ਉਹ ਬਿਲਕੁਲ ਇੱਥੋਂ ਖਤਮ ਕਰ ਦਾਂਗੇ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਅ, ਜਿਹੜੀ ਇਸ ਖਬਰ ਦਾ ਸਰਕਾਰ ਦੇ ਉੱਤੇ ਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਜਿਹੜਾ ਕੀ ਅਸਰ ਪੈਂਦਾ ਹੈ, ਉਹ ਨਸ਼ਾ ਜਿਹੜਾ ਆ ਖਤਮ ਕਰਦੇ ਆ ਜਾਂ ਨਹੀਂ ਕਰਦੇ, ਜਾਂ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਕਸਟਡੀ ਦੇ ਵਿੱਚ ਲੈ ਕੇ ਪੁੱਛਦੇ ਆ ਕਿ ਸਮਾਨ ਜਿਹੜਾ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ ਤੇ ਅਸੀਂ ਉਸ ਬੰਦਿਆਂ ਨੂੰ ਫੜੀਏ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਨਸ਼ਾ ਉਹ ਖਤਮ ਹੋ ਜਾਏ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਰਾਮਕਿਸ਼ਨ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।